ਸਾਢੇ ਤਿੰਨ ਲੱਖ ਦਾ ਲੋਨ ਹੋ ਜੂ, ਮਤਲਬ ਨੱਬੇ ਨੱਬੇ ਹਜ਼ਾਰ ਦੇ ਜਾਣ ਤਾਂ ਟਰੈਕਟਰ ਲੈ ਜਾਣ।
ਹਾਂਜੀ, ਨੱਬੇ ਹਜ਼ਾਰ ਰੁਪਈਆ ਦੇ ਜਾਣ, ਟਰੈਕਟਰ ਲੈ ਜਾਣ। ਹਾਂ ਹਾਂ, ਕੰਡੀਸ਼ਨ ਤਾਂ ਬਾਰਾਂ ਤੇਰਾਂ ਵਾਲੀ ਆ, ਮਾਡਲ ਹੀ ਪੰਜ ਆ, ਜਮਾ ਨਵਾਂ ਟਰੈਕਟਰ ਹੈ।
ਬਾਕੀ ਕੰਡੀਸ਼ਨ ਤਾਂ ਹਾਂ ਕੰਡੀਸ਼ਨ ਤਾਂ ਜਮਾ ਬਾਰਾਂ ਤੇਰਾਂ ਵਾਲੀ ਆ, ਜਮਾ ਨਵਾਂ ਟਰੈਕਟਰ ਹੈ। ਤੇ
ਮਰਗਾੜਾ ਨੇ ਮੱਥੇ ਦਿਖਾਈ ਪੱਟੀ ਦੇ ਕੇ ਜੇ ਪਏ ਨੇ। ਮੈਂ ਕਹਿੰਦਾ ਦਾਗ ਵੀ ਹੈ ਨਹੀਂ ਟਰੈਕਟਰ ਦੇ ਕਿਤੇ।
ਲੈ ਨਟਾਂ ਦੇ ਗੱਲ ਸਹੀ ਆ
ਆ ਸੀਟ ਥੱਲੇ ਕੈਮਰਾ ਮਾਰੀ ਲੈ, ਮੋਟਾ ਰੰਗ ਆ ਟਰੈਕਟਰ ਦੇ ਜਿੰਨਾ ਹੈਗਾ,
ਸਾਰਾ, ਮਤਲਬ ਕਲਰ ਸਾਰਾ ਓਰੀਜਨਲ।
ਸਾਰਾ ਰੀਜਨਲ ਹੈ। ਕਿਤੇ ਕਲਮ ਲੱਗੀ ਹੋਵੇ ਖਰਚਾ ਦੇ ਦਾਂਗੇ ਬੰਦਾ ਜਿਹੜਾ ਦੂਰੋਂ ਆਊਗਾ।
ਲਓ ਵੀ ਬਾਈ ਕਹਿੰਦਾ ਜਾ ਤੇ ਇੱਕ
ਇੰਨਾ ਚੰਗਾ ਮਿਲਦਾ ਨਹੀਂ, ਚਾਹੇ ਇਹਦਾ ਦਸ ਹਜ਼ਾਰ ਦਾ ਡੀਜ਼ਲ ਫੂਕ ਲੇ।
ਆ ਡੈਕ ਵਗੈਰਾ ਸਾਰਾ ਲੱਗਿਆ ਪਿਆ ਆ ਸਵਰਾ
ਸਾਰਾ ਕੁਛ ਨਾਲ ਦਾ, ਸਾਰਾ ਕੁਛ ਚੱਲਦਾ ਹੈ। ਛੇ ਝਰੀ ਆ, ਹੁੱਕ ਵੀ ਨਾਲ ਦੀ ਆ ਟਰੈਕਟਰ ਦੀ।
ਲੈ ਨਹੀਂ। ਆ ਟਾਇਰ ਵੱਡੇ ਪਵਾ ਤੇ ਮੂਰੇ
ਸੋਲਾਂ ਸਤਾਰਾਂ ਹਜ਼ਾਰ ਦੇ ਟਾਇਰ ਆ ਇਹ ਇਕੱਲੇ ਹੀ।
ਸੋਲਾਂ ਸਤਾਰਾਂ ਹਜ਼ਾਰ ਦੇ ਤਾਂ ਮੂਰਲੇ,
ਬਰਨਾਲੇ ਦਾ ਨੰਬਰ ਚੱਲਿਆ ਬਾਰਾਂ ਸੌ ਪੱਚੀ ਛੱਬੀ ਘੰਟੇ ਚੱਲਿਆ ਹੋਇਆ।
ਬਾਰਾਂ ਸੌ ਪੱਚੀ ਘੰਟੇ ਚੱਲਿਆ ਹੋਇਆ ਹੈਗਾ।
ਲਈ ਵੀ ਸੌ ਵਾਲੀ ਉਵੇਂ ਰੀਜਨਲ ਪਈਆਂ ਨੇ, ਏਜੰਸੀ ਵਾਲੀਆਂ ਜਿਹੜੀਆਂ ਆਉਂਦੀਆਂ ਨੇ
ਆ ਆ ਸੌ ਵਾਲੀਆਂ ਏਜੰਸੀ ਵਾਲੀਆਂ ਚਿੱਟਾਂ ਜਿੰਨੀਆਂ ਵੀ ਨੇ ਸਾਰੀਆਂ ਉਵੇਂ ਲੱਗੀਆਂ ਪਈਆਂ ਨੇ ਨਾਲ ਜੋ।
ਉਵੇਂ ਹੀ ਪਈਆਂ ਨੇ ਟਰੈਕਟਰ ਦੀਆਂ ਜੀ, ਉਵੇਂ ਹੀ ਪਈਆਂ ਨੇ ਟਰੈਕਟਰ ਦੀਆਂ ਸਾਰੀਆਂ।
ਲੈ ਆ ਆ ਕਰੋ ਚੈੱਕ, ਦੋ ਹਜ਼ਾਰ ਮਾਡਲ ਆ ਤਾਂ ਪਰਚੀਆਂ ਸਾਰੀਆਂ ਹਜੇ ਤੱਕ ਨਾਲ ਦੀਆਂ ਪਈਆਂ ਨੇ।
ਸਾਰਾ ਰੀਜਨਲ ਆ, ਗਰੰਟੀ ਆ ਇਹਦੀ ਵੀ।
ਇਹ ਕਿੰਨਾ ਚੱਲਿਆ ਹੋਇਆ ਹੈਗਾ?
ਇਹ ਬਾਰਾਂ ਸੌ ਪੈਂਹਠ ਘੰਟੇ।
ਬਾਰਾਂ ਸੌ ਪੈਂਹਠ ਘੰਟੇ ਚੱਲਿਆ ਹੋਇਆ ਹੈਗਾ। ਮੈਟਿੰਗ ਵਗੈਰਾ ਸਾਰੀ ਚੰਗੀ ਸਾਰੀ ਹੋਈ ਹੋਈ ਆ। ਪਿੱਛੋਂ ਵੀ ਮਾੜੀ ਕੰਡੀਸ਼ਨ ਦਿਖਾ। ਆਹ ਦੇਖੋ ਸੱਜਣੋ, ਆਹ ਹਜੇ ਤਾਂ ਲਾ ਹੀ ਨਹੀਂ ਹੈਗਾ ਉਹਦਾ ਪੀਟੀਓ ਵਾਲਾ ਤਾਂ। ਤੇ ਜੇ ਇਹਦੀ ਲੋ ਵੀ ਮਿੱਤਰੋ, ਅੱਜ ਆ ਗਏ ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ, ਬਰਨਾਲੇ ਦੀ ਬੁੱਕਲ ਦੇ ਵਿੱਚ ਪੈ ਜਾਂਦਾ ਪਿੰਡ ਫਰਵਾਹੀ, ਤੇ ਬਾਈ ਗੁਰਪਾਲ ਦੇ ਘਰੇ ਆਏ ਆ। ਚਾਰ ਟਰੈਕਟਰ ਵਿਕਾਊ ਨੇ ਬਾਈ ਦੇ। ਬਾਈ ਘਰੇ ਕੰਮ ਕਰਦਾ ਤੇ ਕਿੰਨੇ ਟਾਈਮ ਤੋਂ ਕੰਮ ਕਰਦਾ ਸਾਰਾ ਕੁਝ ਪੁੱਛਾਂਗੇ, ਕਿਹੜੇ ਕਿਹੜੇ ਟਰੈਕਟਰ ਨੇ ਤੁਹਾਨੂੰ ਉਹ ਵੀ ਦਿਖਾਵਾਂਗੇ, ਤੇ ਬਣੇ ਰਹੋ। ਤੇ ਪਹਿਲਾਂ ਆਪਾਂ ਮਿਲਦੇ ਹਾਂ ਬਾਈ ਗੁਰਪਾਲ ਨੂੰ। ਤੇ ਸਤਿ ਸ਼੍ਰੀ ਅਕਾਲ ਬਾਈ, ਤੇ ਕਿਵੇਂ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ,
ਤੇ ਪਹਿਲਾਂ ਤਾਂ ਮੈਨੂੰ ਐਂ ਦੱਸੋ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਟਰੈਕਟਰ?
ਹੋ ਗਏ ਅਠਾਰਾਂ ਉੱਨੀ ਸਾਲ ਹੋ ਗਏ ਜੀ।
ਅਠਾਰਾਂ ਉੱਨੀ ਸਾਲ ਹੋ ਗਏ। ਤੇ ਇੱਕ ਤਾਂ ਤੁਸੀਂ ਪੰਜਾਬ ਨੰਬਰਾਂ ਦਾ ਕੰਮ ਕਰ ਤੇ ਲੋਕਲ ਨੰਬਰ ਲੈਂਦੇ ਹੋ।
ਪੰਜਾਬ ਜੀ, ਬਾਹਰਲਾ ਨੰਬਰ ਲੈਂਦੇ ਨਹੀਂ ਜੀ ਆਪਾਂ, ਲੋਕਲ।
ਤੇ ਕਿਹੜੇ ਟਰੈਕਟਰ ਤੋਂ ਸ਼ੁਰੂ ਕਰੀਏ ਆਪਾਂ?
ਇਸੇ ਨੂੰ ਕਰ ਲਓ ਜੀ, ਪੰਜ ਮਾਡਲ ਤੋਂ।
ਸਵਰਾਜ ਅੱਠ ਸੌ ਪਚਵੰਜਾ ਕਿੰਨਾ ਮਾਡਲ ਆ ਬਾਈ ਇਹ?
ਦੋ ਹਜ਼ਾਰ ਪੰਜ,
ਦੋ ਹਜ਼ਾਰ ਪੰਜ ਮਾਡਲ ਆ।
ਕੰਡੀਸ਼ਨ ਤਾਂ ਬਾਰਾਂ ਤੇਰਾਂ ਵਾਲੀ ਆ, ਮਾਡਲ ਹੀ ਪੰਜ ਆ, ਜਮਾ ਨਵਾਂ ਟਰੈਕਟਰ ਹੈ।
ਕੰਡੀਸ਼ਨ ਤਾਂ ਹਾਂ ਕੰਡੀਸ਼ਨ ਤਾਂ ਜਮਾ ਬਾਰਾਂ ਤੇਰਾਂ ਵਾਲੀ ਆ, ਜਮਾ ਨਵਾਂ ਟਰੈਕਟਰ ਹੈ। ਤੇ
ਮਰਗਾੜਾ ਨੇ ਮੱਥੇ ਦਿਖਾਈ ਪੱਟੀ ਦੇ ਕੇ ਜੇ ਪਏ ਨੇ। ਮੈਂ ਕਹਿੰਦਾ ਦਾਗ ਵੀ ਹੈ ਨਹੀਂ ਟਰੈਕਟਰ ਦੇ ਕਿਤੇ।
ਲੈ ਨਟਾਂ ਦੇ ਗੱਲ ਸਹੀ ਆ
ਆ ਸੀਟ ਥੱਲੇ ਕੈਮਰਾ ਮਾਰੀ ਲੈ, ਮੋਟਾ ਰੰਗ ਆ ਟਰੈਕਟਰ ਦੇ ਜਿੰਨਾ ਹੈਗਾ,
ਸਾਰਾ, ਮਤਲਬ ਕਲਰ ਸਾਰਾ ਓਰੀਜਨਲ।
ਸਾਰਾ ਰੀਜਨਲ ਹੈ। ਕਿਤੇ ਕਲਮ ਲੱਗੀ ਹੋਵੇ ਖਰਚਾ ਦੇ ਦਾਂਗੇ ਬੰਦਾ ਜਿਹੜਾ ਦੂਰੋਂ ਆਊਗਾ।
ਲਓ ਵੀ ਬਾਈ ਕਹਿੰਦਾ ਜੇ ਕਲਮ ਲੱਗੀ ਹੋਈ ਤਾਂ ਸਾਰਾ ਰਿਹਾ। ਲਿਫਟ ਪੰਪ ਚੈੱਕ ਕਰ ਲਓ, ਇਹ ਵੀ ਸਾਰਾ ਓਰੀਜਨਲ ਆ। ਤੇ ਆਪਾਂ ਵਿੱਚੋਂ ਵੀ ਖੋਲ ਕੇ ਕੰਡੀਸ਼ਨ ਦਿਖਾ ਦਿੰਦੇ ਆ। ਲੈ ਕਰਾਈ ਵੱਡੀ ਚੈੱਕ ਵਿੱਚੋਂ ਵੀ, ਕਿਸੇ ਪਾਸੇ ਵੀ ਐਨ ਜਿੰਨਾ ਸਾਰਾ ਟਰੈਕਟਰ ਓਰੀਜਨਲ ਹੈ। ਤੇ ਇਹ ਨੰਬਰ ਕਿੱਥੋਂ ਦਾ ਬਾਈ?
ਆ ਬਲਾਕ ਤੇ ਕੈਮਰਾ ਮਾਰਦੇ। ਸੰਗਰੂਰ ਦਾ ਪਹਿਲੀ ਪਾਰਟੀ ਦਾ ਟਰੈਕਟਰ ਹੈ,
ਪਹਿਲੀ ਪਾਰਟੀ ਦਾ ਟਰੈਕਟਰ ਆ ਤੇ ਸੰਗਰੂਰ ਦਾ ਨੰਬਰ ਹੈ।
ਸੰਗਰੂਰ ਦਾ ਨੰਬਰ ਹੈ।
ਤੇ ਜੇ ਅਸੀਂ ਆਪਾਂ ਡਿਮਾਂਡ ਦੀ ਗੱਲ ਕਰੀਏ,
ਡਿਮਾਂਡ ਤਿੰਨ ਪੈਂਤੀ, ਤਿੰਨ ਦਸ ਦਾ ਦੇ ਦਾਂਗੇ।
ਪੂਰੇ ਤਿੰਨ ਚ ਬਣ ਜੂ?
ਚੱਲ ਜੇ ਤੁਸੀਂ ਕਹਿਤਾ ਦੇ ਦਾਂਗੇ ਹੁਣ।
ਲਓ ਵੀ ਸੱਜਣੋ, ਪੂਰੇ ਤਿੰਨ ਲੱਖ ਚ ਬਣ ਜੂ ਪੰਜ ਮਾਡਲ ਸਵਰਾਜ ਅੱਠ ਸੌ ਪਚਵੰਜਾ। ਤੇ ਇੱਕ
ਇੰਨਾ ਚੰਗਾ ਮਿਲਦਾ ਨਹੀਂ, ਚਾਹੇ ਇਹਦਾ ਦਸ ਹਜ਼ਾਰ ਦਾ ਡੀਜ਼ਲ ਫੂਕ ਲੇ।
ਆ ਡੈਕ ਵਗੈਰਾ ਸਾਰਾ ਲੱਗਿਆ ਪਿਆ ਆ ਸਵਰਾ
ਸਾਰਾ ਕੁਛ ਨਾਲ ਦਾ, ਸਾਰਾ ਕੁਛ ਚੱਲਦਾ ਹੈ। ਛੇ ਝਰੀ ਆ, ਹੁੱਕ ਵੀ ਨਾਲ ਦੀ ਆ ਟਰੈਕਟਰ ਦੀ। ਨਾ ਕੋਈ ਮਰਗਾੜ ਨੂੰ ਚੋਹ ਲੱਗਿਆ, ਸਾਰਾ ਰੀਜਨਲ ਹੈ, ਸਾਰਾ ਨਾਲ ਦਾ।
ਲੈ ਸੱਜਣੋ, ਆ ਆ ਹੁੱਕ ਵੀ ਨਾਲ ਦੀ। ਤੇ ਇੱਧਰ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਇਹ ਕਿੰਨਾ ਮਾਡਲ ਆ ਬਾਈ?
ਦੋ ਹਜ਼ਾਰ ਉੱਨੀ,
ਦੋ ਹਜ਼ਾਰ ਉੱਨੀ। ਆ ਟਾਇਰ ਵੱਡੇ ਪਵਾ ਤੇ ਮੂਰੇ
ਸੋਲਾਂ ਸਤਾਰਾਂ ਹਜ਼ਾਰ ਦੇ ਟਾਇਰ ਆ ਇਹ ਇਕੱਲੇ ਹੀ।
ਸੋਲਾਂ ਸਤਾਰਾਂ ਹਜ਼ਾਰ ਦੇ ਤਾਂ ਮੂਰਲੇ ਇਕੱਲੇ ਟਾਇਰ ਨੇ।
ਬਰਨਾਲੇ ਦਾ ਨੰਬਰ ਹੈ, ਪਹਿਲੀ ਪਾਰਟੀ ਦਾ।
ਤੇ ਬਰਨਾਲੇ ਦਾ ਨੰਬਰ ਆ ਗਿਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ।
ਹਾਂਜੀ, ਲੱਗੀਆਂ ਵੀਆਂ ਨੇ।
ਤੇ ਚੱਲਿਆ ਕਿੰਨਾ ਹੋਇਆ ਬਈ?
ਚੱਲਿਆ ਬਾਰਾਂ ਸੌ ਪੱਚੀ ਛੱਬੀ ਘੰਟੇ ਚੱਲਿਆ ਹੋਇਆ।
ਬਾਰਾਂ ਸੌ ਪੱਚੀ ਘੰਟੇ ਚੱਲਿਆ ਹੋਇਆ ਹੈਗਾ। ਪਟਿਆ ਚੈੱਕ ਕਰਾਈ, ਮਗਰ ਟੇਪ ਵਗੈਰਾ ਹੋਈ ਹੋਈ ਆ, ਰਿੰਬਾ ਰੁੰਬਾ ਐਨ ਪੂਰਾ ਸਾਫ਼ ਆ। ਪਿੱਛੋਂ ਵੀ ਕੰਡੀਸ਼ਨ ਦਿਖਾ ਦਿੰਦੇ ਆ। ਤੇ ਡਬਲ ਡਿਸਟ੍ਰੀਬਿਊਟਰ ਆ ਜਾਂਦਾ ਹੈ ਬਾਈ ਇਹ।
ਹਾਂ, ਟੌਪ ਮਾਡਲ ਆ ਜੀ ਇਹ ਤਾਂ।
ਟੌਪ ਮਾਡਲ ਆ ਗਿਆ, ਡਬਲ ਡਿਸਟ੍ਰੀਬਿਊਟਰ ਚ ਆ ਗਿਆ ਤੇ ਸਾਰਾ ਓਰੀਜਨਲ ਹੀ ਆ।
ਹਾਂਜੀ,
ਤਾਂ ਹੁਣ ਜੋ ਚੱਲੇ ਬਾਰਾਂ ਸੌ ਪੱਚੀ ਘੰਟੇ ਹੋਇਆ ਹੈਗਾ।
ਚੱਲੇ ਹੀ ਓਰੀਜਨਲ ਹੈ।
ਟਾਇਰ ਤਾਂ ਨਾਲ ਦੀ ਹੋਣੇ ਨੇ ਹਨਾ ਬਾਈ?
ਨਾਲ ਦੇ ਨਾਲ ਦੇ ਜੀ।
ਟਾਇਰ ਨਾਲ ਦੇ ਨੇ।
ਹਾਂਜੀ, ਮੂਹਰਲੇ ਬਦਲੇ ਵੇ, ਮੂਹਰਲੇ ਚੌੜੇ ਪਵਾਏ ਵੇ ਆ ਮਹਿੰਗੇ।
ਤੇ ਹਾਂ, ਮੂਰਲੇ ਤਾਂ ਉਹ ਤਾਂ ਪਤਾ ਹੀ ਲਾ ਵੀ ਸੋਲਾਂ ਸਤਾਰਾਂ ਹਜ਼ਾਰ ਰੁਪਏ ਲਾਇਆ ਹੋਇਆ ਹੈਗਾ।
ਹਾਂ ਹਾਂ ਹੂੰ ਹੂੰ ਹਾਂ।
ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹ ਦੇਵਾਂਗੇ ਪੰਜ ਪਚਾਸੀ ਦਾ।
ਪੰਜ ਪਚਾਸੀ ਦਾ, ਪੰਜ ਅੱਸੀ ਦਾ ਹੋ ਜੂ।
ਹਾਂਜੀ, ਚਲੋ ਹੋ ਜੂ ਜੋ ਕਹਤਾ।
ਲੋ ਜੀ, ਪੰਜ ਅੱਸੀ ਦਾ ਹੋ ਜੂਗਾ ਆਹ ਟਰੈਕਟਰ ਸਵਰਾਜ ਅੱਠ ਸੌ ਪਚਵੰਜਾ।
ਇੱਕ ਚਿੱਟ ਵੀ ਨਹੀਂ ਲਈ ਵੀ ਸੋਹ ਵਾਲੀ, ਉਵੇਂ ਓਰੀਜਨਲ ਪਈਆਂ ਨੇ, ਏਜੰਸੀ ਵਾਲੀਆਂ ਜਿਹੜੀਆਂ ਹੁੰਦੀਆਂ ਨੇ
ਆ ਆ ਸੌ ਵਾਲੀਆਂ ਏਜੰਸੀ ਵਾਲੀਆਂ ਚਿੱਟਾਂ ਜਿੰਨੀਆਂ ਵੀ ਨੇ ਸਾਰੀਆਂ ਉਵੇਂ ਲੱਗੀਆਂ ਪਈਆਂ ਨੇ ਨਾਲ, ਜੋ ਚੱਲੀ ਬਾਰਾਂ ਸੌ ਬਾਰਾਂ ਸੌ ਪੱਚੀ ਘੰਟੇ ਆ।
ਉਵੇਂ ਪਈਆਂ ਨੇ ਟਰੈਕਟਰ ਦੇ। ਹਾਂ
ਤੇ ਇੱਧਰ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਨੀਲੇ ਕਲਰ 'ਚ, ਇਹਦੀ ਬਹੁਤ ਡਿਮਾਂਡ ਆ ਬਾਈ ਹਨਾ।
ਹਾਂਜੀ, ਬੜਾ ਟਰੈਕਟਰ ਹੀ ਬੜਾ ਚੰਗਾ ਹੈ।
ਇਹਦੇ ਇਹ ਸਾਰਾ ਚੰਗਾ। ਇਹ ਕਿੰਨਾ ਮਾਡਲ ਆ?
ਦੋ ਹਜ਼ਾਰ ਮਾਡਲ ਹੈ।
ਦੋ ਹਜ਼ਾਰ ਮਾਡਲ ਆ ਗਿਆ। ਤੇ ਇਹਦਾ ਨੰਬਰ ਕਿੱਥੋਂ ਦਾ ਆ ਗਿਆ?
ਇਹਦਾ ਪਟਿਆਲੇ ਦਾ ਪੀ ਬੀ ਗਿਆਰਾਂ।
ਪੀ ਬੀ ਗਿਆਰਾਂ ਪਟਿਆਲੇ ਦਾ ਨੰਬਰ ਆ ਗਿਆ। ਤੇ ਜੇ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ, ਪਹਿਲਾਂ ਡਿਮਾਂਡ ਹੀ ਦੱਸ ਇਹਦੀ।
ਇਹ ਦੇਵਾਂਗੇ ਦੋ ਪਚਵੰਜਾ ਦਾ।
ਪੂਰੇ ਢਾਈ ਚ ਦੇ ਦਾਂਗੇ। ਲੋ ਵੀ ਸੱਜਣੋ, ਪੂਰੇ ਢਾਈ ਲੱਖ ਚਾਹ ਬਣ ਜੂਗਾ।
ਚੱਲ ਦੇ ਦਾਂਗੇ।
ਤੇ ਆਪਾਂ ਵਿੱਚੋਂ ਕੰਡੀਸ਼ਨ ਦਿਖਾ ਦਈਏ ਮਾੜੀ ਜਿਹੀ ਇਹਦੀ।
ਇਹਦੀਆਂ ਵੀ ਓਰੀਜਨਲ ਪਰਚੀਆਂ ਉਵੇਂ ਹੀ ਪਈਆਂ ਨੇ ਟਰੈਕਟਰ ਦੀਆਂ ਸਾਰੀਆਂ, ਸਾਰਾ ਓਰੀਜਨਲ ਆ, ਗਾਰੰਟੀ ਹੈ ਇਹਦੀ ਵੀ।
ਲੈ ਆ ਆ ਕਰੋ ਚੈੱਕ, ਦੋ ਹਜ਼ਾਰ ਮਾਡਲ ਆ ਤਾਂ ਆਹ ਪਰਚੀਆਂ ਸਾਰੀਆਂ ਹਜੇ ਤੱਕ ਨਾਲ ਦੀਆਂ ਪਈਆਂ ਨੇ। ਤੇ ਵਿੱਚੋਂ ਵੀ ਕੰਡੀਸ਼ਨ ਤੁਹਾਨੂੰ ਚੈੱਕ ਕਰਾ ਦੇਣੇ। ਲੈ ਕਰੋ ਵੀ ਚੈੱਕ ਸੱਜਣੋ। ਤੇ ਮਗਰਾਟ ਵਗੈਰਾ ਹਜੇ ਤੱਕ ਸਾਰੇ ਨਾਲ, ਹਜੇ ਤੱਕ ਨਾਲ ਦੇ ਓਰੀਜਨਲ ਨੇ,
ਸਾਰੇ ਓਰੀਜਨਲ ਨੇ, ਕਿਤੇ ਪੋਰਾ ਵੀ ਨਹੀਂ, ਕਿਤੇ ਚੋਬ ਨਹੀਂ ਲੱਗਿਆ ਹੋਇਆ।
ਜੋ ਵੀ ਨਹੀਂ ਲੱਗਿਆ ਹੋਇਆ। ਪਿੱਛੋਂ ਵੀ ਕੰਡੀਸ਼ਨ ਮਾੜੀ ਚੈੱਕ ਕਰਾ ਦੇ, ਸੇ ਝਿਰੀ ਆ।
ਸੇ ਝਿਰੀ ਆ।
ਤੇ ਇੱਧਰ ਆ ਗਿਆ ਨਾਭੇ ਵਾਲਾ ਪ੍ਰੀਤ ਸੱਠ ਉਣੰਜਾ।
ਹਾਂਜੀ ਹਾਂਜੀ, ਇੱਕੀ।
ਇਹ ਕਿੰਨਾ ਮਾਡਲ ਆ ਬਾਈ? ਦੋ ਹਜ਼ਾਰ ਇੱਕੀ ਮਾਡਲ ਹੈ।
ਇਹ ਵੀ ਬਰਨਾਲਾ ਨੰਬਰ ਹੈ, ਪਹਿਲੀ ਪਾਰਟੀ ਦਾ।
ਇਹ ਵੀ ਬਰਨਾਲਾ ਨੰਬਰ ਆ, ਪਹਿਲੀ ਪਾਰਟੀ ਦਾ। ਇਹ ਕਿੰਨਾ ਚੱਲਿਆ ਹੋਇਆ ਹੈਗਾ?
ਇਹ ਬਾਰਾਂ ਸੌ ਪੈਂਹਠ ਘੰਟੇ।
ਬਾਰਾਂ ਸੌ ਪੈਂਹਠ ਘੰਟੇ ਚੱਲਿਆ ਹੋਇਆ ਹੈਗਾ। ਟਾਇਰ ਫਿਰ ਇਹਦੇ ਵੀ ਨਾਲ ਦੇ ਆ, ਚੌਕੜੇ ਹੀ ਨਾਲ ਦਾ ਇਹਦਾ।
ਨਾਲ ਦੇ ਨਾਲ ਦੇ ਚੌਕੜਾ ਨਾਲ ਦਾ।
ਤੇ ਪੱਟੀਆਂ ਚੈੱਕ ਕਰਾਈ, ਮੈਟਿੰਗ ਮੈਟਿੰਗ ਵਗੈਰਾ ਸਾਰੀ ਚੰਗੀ ਸਾਰੀ ਹੋਈ ਹੋਈ ਆ। ਪਿੱਛੋਂ ਵੀ ਮਾੜੀ ਕੰਡੀਸ਼ਨ ਦਿਖਾ ਦੇ। ਤੇ ਇਹ ਵੀ ਡਬਲ ਡਿਸਟ੍ਰੀਬਿਊਟਰ ਆ ਗਿਆ। ਤੇ ਆਹ ਹੁੱਕ ਵੀ ਹੈ, ਦੇਖ ਲਓ ਵੀ ਕਿੰਨੀ ਕੁ ਚੱਲੀ ਹੋਈ ਆ।
ਬਹੁਤ ਘੱਟ ਚੱਲਿਆ ਵਾ ਟਰੈਕਟਰ ਹੈ ਵੀ।
ਆਹ ਦੇਖੋ ਸੱਜਣੋ, ਆਹ ਹਜੇ ਤਾਂ ਲਾ ਹੀ ਨਹੀਂ ਹੈਗਾ ਉਹਦਾ ਪੀਟੀਓ ਵਾਲਾ ਤਾਂ। ਤੇ ਜੇ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ,
ਇਹ ਦੇ ਦਾਂਗੇ ਚਾਰ ਪੰਤਾਲੀ ਦਾ। ਸੱਠ ਪਾਵਰ ਦਾ ਟਰੈਕਟਰ ਕੋਈ ਵੀ ਨਹੀਂ ਮਿਲਦਾ ਇੰਨੇ ਪੈਸਿਆਂ 'ਚ।
ਚਾਰ ਪੰਤਾਲੀ, ਸੱਠ ਪਾਵਰ ਟਰੈਕਟਰ ਚਾਰ ਪੰਤਾਲੀ, ਚਾਰ ਚਾਲੀ ਚ ਬਣ ਜੂ।
ਚੱਲ ਦੇ ਦਾਂਗੇ ਚਾਰ ਚਾਲੀ ਦਾ ਵੀ ਦੇ ਦਾਂਗੇ।
ਆਹ ਦੇਖੋ ਸੀਟਾਂ ਤੇ ਲਿਫਾਫੇ ਲਫੂਫੇ ਉਵੇਂ ਪਿਆ, ਸਤਰੀ ਚੰਗੀ ਲੱਗੀ ਹੋਈ ਆ। ਤੇ ਜੇ ਬਈ ਆਪਾਂ ਤੇ ਲੋਨ ਦੀ ਗੱਲ ਕਰੀਏ ਵੀ ਕਿੰਨੇ?
ਲੋਨ ਤੇ ਹੋਊ ਸਾਢੇ ਤਿੰਨ ਲੱਖ ਦਾ।
ਸਾਢੇ ਤਿੰਨ ਲੱਖ ਦਾ ਲੋਨ ਹੋ ਜੂ, ਮਤਲਬ ਨੱਬੇ ਨੱਬੇ ਹਜ਼ਾਰ ਦੇ ਜਾਣ ਤਾਂ ਟਰੈਕਟਰ ਲੈ ਜਾਣ, ਬਾਕੀ ਉਹੋ ਜੂ ਲੋਨ।
ਹਾਂਜੀ, ਨੱਬੇ ਹਜ਼ਾਰ ਰੁਪਈਆ ਦੇ ਜਾਣ, ਟਰੈਕਟਰ ਲੈ ਜਾਣ। ਹਾਂ ਹਾਂ, ਬਾਕੀ ਲੋਨ ਹੋ ਜੂ।
ਮਤਲਬ ਇੱਕ ਤਾਂ ਬਾਰਾਂ ਮਾਡਲ ਤੋਂ ਉੱਪਰ ਆਪਾਂ ਲੋਨ ਕਰਵਾ ਦਿੰਦੇ ਆ।
ਹਾਂਜੀ,
ਤੇ ਜੇ ਕਿਸੇ ਨੇ ਟਰੈਕਟਰ ਵਿੱਚ ਕਟਾਉਣਾ ਹੋਵੇ ਉਹ ਵੀ ਕੱਟ ਲਾਂਗੇ।
ਉਹ ਘੱਟ ਲਾਂਗੇ ਜੀ।
ਜਿਹੜਾ ਤੁਹਾਡਾ ਨੰਬਰ ਆ ਉਹ ਦੱਸ ਦਿਓ ਫਿਰ।
ਇਕਿਆਸੀ ਚਾਰ ਸੌ ਚੌਂਹਠ ਜੀ, ਸਤਾਰਾਂ ਇੱਕ ਸੌ ਸੱਤੀ।
ਹਾਂਜੀ, ਸਤਾਰਾਂ ਇੱਕ ਸੌ ਛੱਬੀ ਤੇ ਬਾਕੀ ਸਤਾਰਾਂ ਇੱਕ ਸੌ ਸੱਤੀ।
ਸੱਤੀ ਜੀ, ਸੱਤੀ।
ਬਾਕੀ ਜਿਹੜਾ ਬਾਈ ਦਾ ਨੰਬਰ ਆ ਉਹ ਟਾਈਟਲ 'ਚ ਚੱਲੀ ਜਾਂਦਾ। ਜੇ ਕਿਸੇ ਨੇ ਕੋਈ ਵੀ ਟਰੈਕਟਰ ਲੈਣਾ, ਚਾਰਾਂ ਟਰੈਕਟਰਾਂ ਤੱਕ ਕਰ ਲਿਓ ਸੰਪਰਕ। ਇੱਕ ਵਾਰੀ ਜਿਹੜਾ ਤੁਹਾਡਾ ਐਡਰੈਸ ਆ ਪਿੰਡ ਫਰਵਾਹੀ ਦਾ, ਕਿੱਥੇ ਜੇ ਘਰ ਪੈ ਜਾਂਦਾ?
ਦਾਣਾ ਮੰਡੀ ਕੋਲੇ ਜੀ, ਟਾਵਰਾਂ ਦੇ ਕੋਲੇ।
ਦਾਣਾ ਮੰਡੀ, ਦਾਣਾ ਮੰਡੀ ਕੋਲੇ ਜਿਹੜਾ ਬਾਈ ਦਾ ਘਰ ਪੈ ਜਾਂਦਾ ਤਾਂ ਕਰ ਲਿਓ ਸੰਪਰਕ। ਜਿਨ੍ਹਾਂ ਨੇ ਕੋਈ ਵੀ ਟਰੈਕਟਰ ਲੈਣਾ ਜਾਂ ਕੋਈ ਵਿੱਚ ਕਟਾ ਕੇ ਲੈਣਾ ਤਾਂ ਵੀ ਕਰ ਲਿਓ। ਧੰਨਵਾਦ ਜੀ।